ਅੱਜ ਦੀ ਮੈਂ ਜੋ ਗੱਲ ਕਰਨ ਜਾ ਰਿਹਾ ਹੈਗਾ, ਇਹ ਤੁਹਾਡੀ ਤੇ ਤੁਹਾਡੇ ਬੱਚਿਆਂ ਦੀ ਗੱਲ ਆ। ਮੈਂ ਦੇਖਿਆ ਗਾ, ਜੋ ਪ੍ਰਾਈਵੇਟ ਸਕੂਲਾਂ ਵਾਲੇ ਨੇ, ਉਹ ਆਪਦੀ ਮਨਮਰਜ਼ੀ ਹੀ ਕਰਦੇ ਨੇ। ਚਲੋ ਫੀਸਾਂ ਲੈਂਦੇ ਨੇ, ਕੋਈ ਗੱਲ ਨਹੀਂ, ਕਿਤਾਬਾਂ ਦਿੰਦੇ ਨੇ, ਮਹਿੰਗੀਆਂ ਕਿਤਾਬਾਂ ਦਿੰਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਜੇ ਤੁਸੀਂ ਦੇਖਿਆ ਹੋਣਾ ਗਾ, ਇੱਕ ਦੋ ਗੱਲਾਂ ਮੈਂ ਹੋਰ ਨੋਟ ਕੀਤੀਆਂ ਨੇ, ਜਿਹੜੀਆਂ ਤੋਂ ਮੈਨੂੰ ਲੱਗਦਾ ਹੈ ਤੁਹਾਨੂੰ ਵੀ ਲੱਗਣਗੀਆਂ ਵੀ ਠੀਕ ਗੱਲਾਂ ਨੇ ਇਹ। ਜੇ ਗੱਲਾਂ ਤੁਹਾਨੂੰ ਠੀਕ ਲੱਗੀਆਂ ਤਾਂ ਤੁਸੀਂ ਨੀਚੇ ਕਮੈਂਟ ਦੇ ਵਿੱਚ ਮੇਰਾ ਥੋੜ੍ਹਾ ਸਾਥ ਦਿਓ। ਅਤੇ ਮੈਂ ਤੁਹਾਨੂੰ ਦੱਸਦਾ ਗਾ ਕਿ ਆਪਾਂ ਦੇਖਿਆ ਗਾ ਕਿ ਅੱਜ ਕੱਲ੍ਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੇਰੈਂਟਸ ਨੂੰ ਐਂ ਸਮਝਿਆ ਜਾਂਦਾ ਜਿਵੇਂ ਉਹ ਭਿਖਾਰੀ ਹੁੰਦੇ ਨੇ। ਉਹਨਾਂ ਨੂੰ ਬਾਹਰ ਖੜ੍ਹਾ ਕੀਤਾ ਜਾਂਦਾ ਗਾ। ਜਦੋਂ ਛੁੱਟੀ ਹੁੰਦੀ ਆ, ਮੰਨ ਲਾ ਜਦੋਂ ਆਪਾਂ ਬੱਚੇ ਲੈਣ ਜਾਂਦੇ ਹਾਂ, ਉਹਨਾਂ ਨੂੰ ਬਾਹਰੇ ਗੇਟਾਂ ਦੇ ਕੋਲੋਂ ਜਿਵੇਂ ਭਿਖਾਰੀ ਹੁੰਦੇ ਨੇ, ਐਂ ਖੜ੍ਹ ਕੇ ਖੜ੍ਹਾਇਆ ਜਾਂਦਾ ਗਾ। ਜਦ ਕਿ ਸਕੂਲਾਂ ਦੇ ਵਿੱਚ ਇਹ ਇੰਤਜ਼ਾਮ ਹੋਣਾ ਚਾਹੀਦਾ ਗਾ ਕਿ ਬੱਚੇ ਛਾਵੇਂ ਰਹਿਣ। ਜਦੋਂ ਆਪਾਂ ਇੰਨੀਆਂ ਇੰਨੀਆਂ ਫੀਸਾਂ ਭਰਦੇ ਹਾਂ, ਏਸੀ ਰੂਮ ਨੇ, ਤਾਂ ਬੱਚਿਆਂ ਨੂੰ ਉੱਥੇ ਆਪਣੇ ਅੰਦਰ ਰੂਮ ਦੇ ਵਿੱਚ ਬਿਠਾਉਣਾ ਚਾਹੀਦਾ ਗਾ। ਬੱਚਿਆਂ ਨੂੰ ਧੁੱਪੇ ਖੜ੍ਹਾ ਕਰਕੇ ਰੱਖਦੇ ਨੇ ਪ੍ਰਾਈਵੇਟ ਸਕੂਲਾਂ ਦੇ ਵਿੱਚ, ਜਿੱਥੇ ਆਪਾਂ ਇੰਨੀਆਂ ਇੰਨੀਆਂ ਫੀਸਾਂ ਦਿੰਦੇ ਹਾਂ। ਜਾਂ ਫਿਰ ਉੱਥੇ ਇੱਕ ਨਾਮ ਦੇ ਏਸੀ ਚੱਲਦੇ ਨੇ ਅਤੇ ਜਿੱਥੇ ਬੱਚੇ ਬੋਲਦੇ ਨੇ ਕਿ ਸਾਡੇ ਏਸੀ ਤਾਂ 10 ਵਜੇ ਤੋਂ ਬਾਅਦ ਚੱਲਦੇ ਨੇ। ਅਤੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ, ਜੇ ਆਪਾਂ ਕਿਤੇ 5 ਮਿੰਟ ਲੇਟ ਹੋ ਜਾਈਏ ਤਾਂ ਪ੍ਰਾਈਵੇਟ school ਵਾਲੇ ਐਂ ਰੋਹਬ ਮਾਰਦੇ ਨੇ ਜਿਵੇਂ ਆਪਣੇ 'ਤੇ ਕੋਈ ਉਹ ਬਾਹਲੇ ਵੱਡੇ ਅਹਿਸਾਨ ਕਰਦੇ ਹੋਣ। ਕਹਿਣਗੇ ਅਸੀਂ ਤੁਹਾਡਾ 5 ਮਿੰਟ ਬੱਚਾ ਲੇਟ ਰੱਖ ਲਿਆ ਤਾਂ ਇਹ ਸਾਡੀ ਤੁਹਾਡੇ 'ਤੇ ਬਹੁਤ ਵੱਡੀ ਮਿਹਰਬਾਨੀ ਆ। ਅਤੇ ਇਹ ਗੱਲਾਂ ਤੁਸੀਂ ਦੇਖਿਓ, ਮਤਲਬ ਕਿ ਆਪਾਂ ਨੂੰ ਉਹਨਾਂ ਨਾਲ ਕਰਨੀਆਂ ਚਾਹੀਦੀਆਂ ਨੇ। ਨਾਲ ਹੀ ਨਾਲ ਆਪਾਂ ਜਿਵੇਂ ਕੋਈ ਬੱਚਾ ਆਪਣਾ ਕਮਜ਼ੋਰ ਆ, ਤਾਂ ਆਪਾਂ ਸਕੂਲਾਂ ਦੇ ਵਿੱਚ ਆਪਣੀਆਂ ਫੀਸਾਂ ਭਰਦੇ ਹਾਂ, ਤਾਂ ਸਕੂਲਾਂ ਦੇ ਵਿੱਚ ਜਾ ਕੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ ਕਿ ਸਾਡਾ ਬੱਚਾ ਇਸ ਫੀਲਡ ਦੇ ਵਿੱਚ ਕਮਜ਼ੋਰ ਆ, ਤਾਂ ਕਿ ਉਹਨੂੰ ਇਸ ਫੀਲਡ ਦੇ ਵਿੱਚ ਥੋੜ੍ਹਾ ਐਕਸਟਰਾ ਟਾਈਮ ਦੇ ਕੇ ਜਾਂ ਉਹਨੂੰ ਦੁਬਾਰਾ ਸਮਝਾਇਆ ਜਾਵੇ। ਪਰ ਆਪਾਂ ਕਹਿ ਦਿੰਦੇ ਹਾਂ ਕਿ ਟਿਊਸ਼ਨਾਂ 'ਤੇ ਲਾ ਦਿਓ, ਉਹੀ ਮੈਡਮਾਂ ਫਿਰ ਕਹਿ ਦਿੰਦੇ ਸਾਡੇ ਕੋਲ ਟਿਊਸ਼ਨਾਂ 'ਤੇ ਪੜ੍ਹਾ ਦਿਓ। ਮਤਲਬ ਕਿ ਮੇਰੇ ਹਿਸਾਬ ਨਾਲ ਪ੍ਰਾਈਵੇਟ ਸਕੂਲਾਂ ਦਾ ਇੰਨਾ ਬੁਰਾ ਹਾਲ ਆ ਕਿ ਪੁੱਛੋ ਹੀ ਨਾ। ਆਪਾਂ ਇੰਨੀਆਂ ਇੰਨੀਆਂ ਫੀਸਾਂ ਭਰਦੇ ਹਾਂ, ਜਵਾਕਾਂ ਨੂੰ ਬੈਗ ਚੁਕਾ ਕੇ ਕਦੇ ਉੱਧਰ ਨੂੰ ਲੈ ਗਏ, ਕਦੇ ਉੱਧਰ ਨੂੰ ਲੈ ਗਏ, ਜਵਾਕਾਂ ਨੂੰ ਧੁੱਪੇ ਖੜ੍ਹਾਉਣਾ ਅਤੇ ਪੇਰੈਂਟਸਾਂ ਨੂੰ ਬਾਰ ਦੇ ਮੂਹਰੇ, ਗੇਟਾਂ ਦੇ ਮੂਹਰੇ ਧੁੱਪੇ ਖੜ੍ਹਾਉਣਾ, ਮਤਲਬ ਕਿ ਇਹ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਹੈਗੀ। ਅਤੇ ਪੇਰੈਂਟਸਾਂ ਨੂੰ ਪ੍ਰਿੰਸੀਪਲ ਦੇ ਨਾਲ, ਮੈਨੇਜਮੈਂਟ ਦੇ ਨਾਲ ਗੱਲ ਕਰਨੀ ਚਾਹੀਦੀ ਆ, ਜਿਸ ਦੇ ਨਾਲ ਥੋੜ੍ਹਾ school ਨੂੰ ਸੁਰਤ ਆਵੇ ਅਤੇ ਇਹ ਆਪਣੀ ਜੋ ਪ੍ਰਾਈਵੇਟ school ਵਾਲੇ ਨੇ ਧੱਕੇਸ਼ਾਹੀ ਆਪਦੀ ਬੰਦ ਕਰ ਸਕਣ। ਜੇਕਰ ਆਪਾਂ ਕਿਤੇ ਲਿਜਾਣ ਕਿੰਨੂੰ 10 ਮਿੰਟ ਲੇਟ ਹੋ ਜਾਈਏ ਤਾਂ ਵੀ ਇਹ ਔਖੇ ਹੋ ਜਾਂਦੇ ਨੇ। ਜੇ ਕਿਤੇ ਆਪਾਂ ਛੱਡਣ 10 ਮਿੰਟ ਕਿਤੇ ਚਲੋ ਕੰਮ ਪੈ ਜਾਂਦਾ ਗਾ, ਤਾਂ ਵੀ ਇਹ ਔਖੇ ਹੋ ਜਾਂਦੇ ਨੇ।
ਮਤਲਬ ਕਿ ਆਪਾਂ ਇੰਨੀਆਂ ਇੰਨੀਆਂ ਫੀਸਾਂ ਭਰਦੇ ਹਾਂ, ਫਿਰ ਵੀ ਆਪਾਂ ਉਹਨਾਂ ਤੋਂ ਡਰਦੇ ਹਾਂ। ਇਹ ਤਾਂ ਚਲੋ ਗੱਲ ਤੁਹਾਡੀ ਠੀਕ ਆ, ਚਲੋ ਆਪਣੀ ਵੀ ਵਿੱਚ ਗਲਤੀ ਆ, ਲੇਟ ਹੋ ਗਏ ਜਾਂ ਲੇਟ ਲਿਆਉਣ ਦੇ ਵਿੱਚ ਲੇਟ ਹੋ ਗਏ, ਪਰ ਜਿਹੜੇ ਆਪਣੇ ਹੱਕ ਨੇ ਆਪਾਂ ਨੂੰ ਉਹ ਵੀ ਬੋਲਣੇ ਚਾਹੀਦੇ ਨੇ। ਜਿਵੇਂ ਬੱਚਾ ਪੜ੍ਹਾਈ ਦੇ ਵਿੱਚ ਨਲਾਇਕ ਆ, ਟਿਊਸ਼ਨ 'ਤੇ ਨਾ ਲਵਾ ਕੇ ਉੱਥੇ ਜਾ ਕੇ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਇਹ ਸਾਡਾ ਬੱਚਾ ਇਹਦੇ ਵਿੱਚ ਕਮਜ਼ੋਰ ਆ, ਇਹਨੂੰ ਥੋੜ੍ਹਾ ਧਿਆਨ ਦੇਵੋ। ਆਪਾਂ ਪ੍ਰਿੰਸੀਪਲ ਨੂੰ ਮਹੀਨੇ ਦੇ ਵਿੱਚ ਇੱਕ ਵਾਰ ਜ਼ਰੂਰ ਮਿਲਣਾ ਚਾਹੀਦਾ ਗਾ, ਜਿਸਦੇ ਨਾਲ ਆਪਾਂ ਨੂੰ ਬੱਚੇ ਦਾ ਵੀ ਪਤਾ ਲੱਗ ਸਕੇ। ਜਦੋਂ ਆਪਾਂ ਪੇਰੈਂਟਸ ਮੀਟਿੰਗ 'ਤੇ ਜਾਂਦੇ ਹਾਂ ਤਾਂ ਆਪਣੇ ਬੱਚਿਆਂ ਦੀਆਂ ਉਹਦੇ ਕਮਜ਼ੋਰੀਆਂ ਦੱਸਿਆ ਕਰੋ, ਉਹਨਾਂ ਨੂੰ ਕਿਹਾ ਕਰੋ ਵੀ ਆਹ ਕਲਾਸ ਦੇ ਵਿੱਚ ਨੰਬਰ ਘੱਟ ਸਮਝ ਤੁਸੀਂ ਦੱਸਣਾ ਹੈਗਾ, ਨਾ ਕਿ ਸਾਡੇ ਬੱਚੇ ਦੇ ਘੱਟ ਆਏ ਨੇ, ਅਸੀਂ ਤੁਹਾਡੇ ਕੋਲੋਂ ਪੜ੍ਹਾਉਂਦੇ ਹਾਂ ਵੀ ਘੱਟ ਨੰਬਰ ਕਿਉਂ ਆਏ ਨੇ, ਉਹਨਾਂ ਟੀਚਰਾਂ ਨੂੰ ਪੁੱਛਿਆ ਕਰੋ। ਜੇਕਰ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਨੀਚੇ ਕਮੈਂਟ ਦੇ ਵਿੱਚ ਮੇਰਾ ਸਾਥ ਦਿਓ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਨਾ ਨਾ ਭੁੱਲਣਾ।